ਤੁਸੀਂ ਬਦਨਾਮ ਦੇ ਕਰਨਾ,
ਤੂੰ ਸਾਰੀ ਕੁੜੀਆਂ ਦੇ ਕਿਰਪਾਨਾਂ ਮਾਰੇਗਾ?
ਨਹੀਂ ਨਹੀਂ ਸੌ
ਫੇਰ ਬਾਣਾ ਤੈਨੂੰ ਬਾਣਾ ਪਵਾਇਆ ਕਿਹਨੇ ਆ?
ਤੁਸੀਂ ਬਦਨਾਮ ਦੇ ਜੇ ਕਰਨਾ।
ਹਾਂਜੀ, ਉਹ ਮੁੰਡੇ ਨੇ।
ਬਾਣਾ ਕਿਹਨੇ ਪਵਾਇਆ ਤੈਨੂੰ? ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਹਾਂ,
ਤੇ ਬਾਣਾ ਪਾ ਗਿਆ, ਬਾਣਾ ਪਾ ਕੇ ਤੇ ਤੂੰ ਚੋਰੀਆਂ ਕਰਨੀਆਂ ਵਾ?
ਪਤਾ ਨਹੀਂ।
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ ਕਿੱਦਾਂ ਮਿਲਿਆ ਤੈਨੂੰ
ਨਹੀਂ, ਉਹਨਾਂ ਨੇ
ਇਹ
ਬਾਣਾ? ਹੈ,
ਉਹਨੇ ਉਹਨੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਪਵਿੱਤਰ ਚੀਜ਼ ਆ,
ਉਹਦਾ ਨਾਮ ਕੀ ਆ?
ਹਾਂਜੀ,
ਨਾਮ ਕੀ ਉਹਦਾ? ਕੀ ਦੱਸੇਗਾ?
ਪਤਾ ਲੱਗੇ ਕਿੱਦਾਂ
ਮੈਂ ਮੈਂ ਕਿਸੇ ਦਾ ਨਹੀਂ ਆ ਬਾਬਾ ਜੀ।
ਸੁਣੋ ਇਹਦੀ ਗੱਲ।
ਹਾਂ।
ਉਹ ਜਿਹੜਾ ਮੁੰਡਾ ਸੀ ਨਾ, ਉਹ ਉਹਨਾਂ ਦੇ ਮੈਂ ਘਰੇ ਗਿਆ ਹਾਂ, ਠੀਕ ਆ।
ਹਾਂ ਹਾਂ।
ਉਹ ਮੇਰਾ ਇਦਾਂ ਹੀ ਦੋਸਤ ਦੂਸਤ ਆ ਤੇ ਕੀ ਕਹਿੰਦੇ ਆਂਦਾ ਸੀ ਕਿ ਚੋਲਾ ਪਾ, ਤੇ ਉਹਨੇ ਆਪੇ ਮੇਰੇ ਸਿਰ ਤੇ ਦਮਾਲਾ ਬੰਨ ਕੇ ਦਿੱਤਾ, ਮੈਨੂੰ ਜਾਚ ਵੀ ਨਹੀਂ ਆ।
ਹਾਂ ਹਾਂ
ਤੇ ਕਹਿੰਦਾ ਕਿ ਚੋਲਾ ਪਾ, ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਓਏ ਇੰਨਾ ਨਹੀਂ ਪਤਾ, ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ ਉਹਨੇ।
ਇਹੋ ਜਿਹਾ ਮੱਥਾ ਟੇਕਣ ਦੇ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਤੂੰ ਕਿਰਪਾਨ ਕਿਉਂ ਮਾਰਨ ਲੱਗਾ?
ਹਾਂਜੀ,
ਹਾਂ,
ਕਿਰਪਾਨ ਮਾਰੀ ਨਹੀਂ ਕੁੜੀ ਦੇ?
ਕੁੜੀ ਦੇ ਮ ਨਹੀਂ ਮਾਰੀ ਬਾਬਾ ਜੀ।
ਬੇਲਾ
ਝੂਠ।
ਫੇਰ ਅੱਗੇ ਨਾ ਕੱਢੀ।
ਫੇਰ
ਐ ਐ ਕੀਤਾ ਸੀ ਮੈਂ ਆ,
ਫੇਰ ਫਿਰ ਇਹਨੂੰ
ਐ ਕੀਤਾ ਤੇਰੇ
ਨਹੀਂ ਨਹੀਂ,
ਫੇਰ ਫਿਰ ਇਹਨੂੰ
ਮਾਰੀ ਆ ਤੂੰ ਕਿਰਪਾਨ ਮਾਰੀ ਆ ਨਾ?
ਹਾਂਜੀ, ਅ, ਨਹੀਂ, ਹਾਂਜੀ ਹਾਂਜੀ, ਨਹੀਂ ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ।
ਨਿਆਣ ਤੇ ਮਾਰੀ ਆ ਤੂੰ ਕਿਰਪਾਨ
ਡਰਾਵਾ ਕਿਉਂ ਦਿੱਤਾ?
ਨਹੀਂ ਨਹੀਂ,
ਨਹੀਂ,
ਮਾਰੀ ਆ?
ਡਰਾਵਾ ਦਿੱਤਾ ਇਹਨੇ ਕੁੜੀ ਨੂੰ।
ਮਿਆਨ ਹੈਗਾ ਨਹੀਂ ਬਾਬਾ ਜੀ, ਉਹਨੇ ਮਿਆਨ ਨਹੀਂ ਦਿੱਤਾ ਸੀ ਕਿਰਪਾਨ ਦਾ।
ਉਹ ਟੂਰਿਸਟ ਆ, ਟੂਰਿਸਟ ਤੇ ਡਰ ਹੀ ਜਾਣਾ ਆ,
ਉਹ ਆਂਦਾ ਸੀ ਕਿਰ-
ਡਰਾਵਾ ਕਿਉਂ ਦਿੱਤਾ?
ਇੰਨੀ ਇੰਨੀ ਤਿੱਖੀ ਕਿਰਪਾਨ ਆ, ਤੂੰ ਕੁੜੀ ਦੇ ਵਾਰ ਕਰੇਗਾ?
ਨਹੀਂ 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 ਬਾਬਾ ਜੀ, ਉਹਨੇ ਐ ਮਿਆਨ ਨਹੀਂ ਦਿੱਤਾ ਸੀ ਉਹਨੇ ਕਿਰਪਾਨ ਦਾ, ਕਹਿੰਦੇ ਆ ਕਿਰਪਾਨ ਫੜ ਲੈ।
ਇੱਥੇ ਤੇ ਇਹਦੇ ਸੁਧਾਰ ਕਰਨਾ ਨਾ, ਇੱਥੇ ਪਤਾ ਕੀ ਕਰਦੇ ਆ? ਦਮਾਲੇ ਬੰਨ ਕੇ ਕੁੜੀਆਂ ਦਮਾਲੇ ਬਣਾ ਕੇ ਲਿਆਉਂਦੇ ਆ ਹੋਟਲਾਂ 'ਚ, ਮੁੜ ਕੇ ਰਾਤ ਰਹਿ ਕੇ ਤੇ ਜਦੋਂ ਇੱਥੋਂ ਵੇਖੀ ਤਾਂ ਉਹੀ ਕੁੜੀਆਂ ਵਾਲ ਖਿਲਾਰੇ, ਰਾਤ ਰਾਤ ਨੂੰ ਦਮਾਲਾ ਬੰਨੇ ਲਾ ਹੋਟਲ
ਹਾਂਜੀ,
ਦਮਾਲੇ ਲੱਥੇ ਹੁੰਦੇ ਦਿਨੇ।
ਰਾਤ ਰੱਖ ਕੇ ਇਹ ਕੰਮ ਤੇ ਕਰਦੇ ਇੱਥੇ। ਇਹਨਾਂ
ਉਹਨੇ
ਮੇਰੀ ਗੱਲ ਸੁਣ, ਤੇਰੇ ਨਾਲ ਕਿੰਨੇ ਜਾਣੇ ਸੀਗੇ?
ਬਾਕੀਆਂ ਨੂੰ ਬਦਨਾਮ ਕੀਤਾ ਕੁੜੀ।
ਓਏ ਉਹ ਇੱਕ ਮੁੰਡਾ ਤੇ ਨਾਲ ਤਿੰਨ ਜਾਣੇ ਹੋਰ ਸੀ, ਉਹ ਮੋਨੇ ਘੋਨੇ ਸੀ, ਉਹਨੇ ਪਤਾ ਨਹੀਂ ਨਾਲ ਭਾਈ ਉਹਨਾਂ ਦੇ ਪਿੰਡ ਦੇ
ਹਾਂ। ਹਾਂ,
ਤਿੰਨ ਚਾਰ ਗਰੁੱਪ ਬਣੇ ਆ, ਉਹ ਹੋਟਲਾਂ 'ਚ ਰੇਡ ਕਰਦੇ, ਮੁੜ ਕੇ ਪੈਸੇ ਮੰਗਦੇ, ਪੈਸੇ ਦਿਓ ਜੀ।
ਸੀ, ਉਹਨਾਂ ਦੇ ਪਿੰਡ ਦੇ ਸੀ ਉਹ।
ਪਹਿਲਾਂ ਆਪ ਹੀ ਬੰਦੇ ਭੇਜ ਦੇਣੇ, ਆਪ ਹੀ ਭੇਜ ਦੇਣਾ।
ਚਲ ਕਰ ਕਰ ਬੰਦ ਵੀਡੀਓ, ਤੇਰੇ ਨਾਲ ਚੱਲੀਏ। ਕੀ ਦੱਸੇਗਾ?
ਪਤਾ ਲੱਗੇ ਕਿੱਦਾਂ
ਮੈਂ ਮੈਂ ਕਿਸੇ ਦਾ ਨਹੀਂ ਆ ਬਾਬਾ ਜੀ।
ਸੁਣੋ ਇਹਦੀ ਗੱਲ।
ਹਾਂ।
ਉਹ ਜਿਹੜਾ ਮੁੰਡਾ ਸੀ ਨਾ, ਉਹ ਉਹਨਾਂ ਦੇ ਮੈਂ ਘਰੇ ਗਿਆ ਹਾਂ, ਠੀਕ ਆ।
ਹਾਂ ਹਾਂ।
ਉਹ ਮੇਰਾ ਇਦਾਂ ਹੀ ਦੋਸਤ ਦੂਸਤ ਆ ਤੇ ਕੀ ਕਹਿੰਦੇ ਆਂਦਾ ਸੀ ਕਿ ਚੋਲਾ ਪਾ, ਤੇ ਉਹਨੇ ਆਪੇ ਮੇਰੇ ਸਿਰ ਤੇ ਦਮਾਲਾ ਬੰਨ ਕੇ ਦਿੱਤਾ, ਮੈਨੂੰ ਜਾਚ ਵੀ ਨਹੀਂ ਆ।
ਹਾਂ ਹਾਂ
ਤੇ ਕਹਿੰਦਾ ਕਿ ਚੋਲਾ ਪਾ, ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਓਏ ਇੰਨਾ ਨਹੀਂ ਪਤਾ, ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ ਉਹਨੇ।
ਇਹੋ ਜਿਹਾ ਮੱਥਾ ਟੇਕਣ ਦੇ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਤੂੰ ਕਿਰਪਾਨ ਕਿਉਂ ਮਾਰਨ ਲੱਗਾ?
ਹਾਂਜੀ,
ਹਾਂ,
ਕਿਰਪਾਨ ਮਾਰੀ ਨਹੀਂ ਕੁੜੀ ਦੇ?
ਕੁੜੀ ਦੇ ਮ- ਨਹੀਂ ਮਾਰੀ ਬਾਬਾ ਜੀ।
ਬੇਲਾ
ਝੂਠ।
ਫੇਰ ਅੱਗੇ ਨਾ ਕੱਢੀ।
ਫੇਰ
ਐ ਐ ਕੀਤਾ ਸੀ ਮੈਂ ਆ,
ਫੇਰ ਫਿਰ ਇਹਨੂੰ
ਐ ਕੀਤਾ ਤੇਰੇ
ਨਹੀਂ ਨਹੀਂ,
ਫੇਰ ਫਿਰ ਇਹਨੂੰ
ਮਾਰੀ ਆ ਤੂੰ ਕਿਰਪਾਨ ਮਾਰੀ ਆ ਨਾ?
ਹਾਂਜੀ, ਅ, ਨਹੀਂ, ਹਾਂਜੀ ਹਾਂਜੀ, ਨਹੀਂ ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ।
ਨਿਆਣ ਤੇ ਮਾਰੀ ਆ ਤੂੰ ਕਿਰਪਾਨ
ਡਰਾਵਾ ਕਿਉਂ ਦਿੱਤਾ?
ਨਹੀਂ ਨਹੀਂ,
ਨਹੀਂ,
ਮਾਰੀ ਆ?
ਡਰਾਵਾ ਦਿੱਤਾ ਇਹਨੇ ਕੁੜੀ ਨੂੰ।
ਮਿਆਨ ਹੈਗਾ ਨਹੀਂ ਬਾਬਾ ਜੀ, ਉਹਨੇ ਮਿਆਨ ਨਹੀਂ ਦਿੱਤਾ ਸੀ ਕਿਰਪਾਨ ਦਾ।
ਉਹ ਟੂਰਿਸਟ ਆ, ਟੂਰਿਸਟ ਤੇ ਡਰ ਹੀ ਜਾਣਾ ਆ, ਔਖਾ
ਉਹ ਆਂਦਾ ਸੀ ਕਿਰ-
ਡਰਾਵਾ ਕਿਉਂ ਦਿੱਤਾ?
ਇੰਨੀ ਇੰਨੀ ਤਿੱਖੀ ਕਿਰਪਾਨ ਆ, ਤੂੰ ਕੁੜੀ ਦੇ ਵਾਰ ਕਰੇਗਾ?
ਨਹੀਂ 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 ਬਾਬਾ ਜੀ, ਉਹਨੇ ਐ ਮਿਆਨ ਨਹੀਂ ਦਿੱਤਾ ਸੀ ਉਹਨੇ ਕਿਰਪਾਨ ਦਾ, ਕਹਿੰਦੇ ਆ ਕਿਰਪਾਨ ਫੜ ਲੈ।
ਇੱਥੇ ਤੇ ਇਹਦੇ ਸੁਧਾਰ ਕਰਨਾ ਨਾ, ਇੱਥੇ ਪਤਾ ਕੀ ਕਰਦੇ ਆ? ਦਮਾਲੇ ਬੰਨ ਕੇ ਕੁੜੀਆਂ ਦਮਾਲੇ ਬਣਾ ਕੇ ਲਿਆਉਂਦੇ ਆ ਹੋਟਲਾਂ 'ਚ, ਮੁੜ ਕੇ ਰਾਤ ਰਹਿ ਕੇ ਤੇ ਜਦੋਂ ਇੱਥੋਂ ਵੇਖੀ ਤਾਂ ਉਹੀ ਕੁੜੀਆਂ ਵਾਲ ਖਿਲਾਰੇ, ਰਾਤ ਰਾਤ ਨੂੰ ਦਮਾਲਾ ਬੰਨੇ ਲਾ ਹੋਟਲ
ਹਾਂਜੀ,
ਦਮਾਲੇ ਲੱਥੇ ਹੁੰਦੇ ਦਿਨੇ।
ਰਾਤ ਰੱਖ ਕੇ ਇਹ ਕੰਮ ਤੇ ਕਰਦੇ ਇੱਥੇ। ਇਹਨਾਂ
ਉਹਨੇ
ਮੇਰੀ ਗੱਲ ਸੁਣ, ਤੇਰੇ ਨਾਲ ਕਿੰਨੇ ਜਾਣੇ ਸੀਗੇ?
ਬਾਕੀਆਂ ਨੂੰ ਬਦਨਾਮ ਕੀਤਾ ਕੁੜੀ।
ਓਏ ਉਹ ਇੱਕ ਮੁੰਡਾ ਤੇ ਨਾਲ ਤਿੰਨ ਜਾਣੇ ਹੋਰ ਸੀ, ਉਹ ਮੋਨੇ ਘੋਨੇ ਸੀ, ਉਹਨੇ ਪਤਾ ਨਹੀਂ ਨਾਲ ਭਾਈ ਉਹਨਾਂ ਦੇ ਪਿੰਡ ਦੇ
ਹਾਂ। ਹਾਂ,
ਤਿੰਨ ਚਾਰ ਗਰੁੱਪ ਬਣੇ ਆ, ਉਹ ਹੋਟਲਾਂ 'ਚ ਰੇਡ ਕਰਦੇ, ਮੁੜ ਕੇ ਪੈਸੇ ਮੰਗਦੇ, ਪੈਸੇ ਦਿਓ ਜੀ।
ਸੀ, ਉਹਨਾਂ ਦੇ ਪਿੰਡ ਦੇ ਸੀ ਉਹ।
ਪਹਿਲਾਂ ਆਪ ਹੀ ਬੰਦੇ ਭੇਜ ਦੇਣੇ, ਆਪ ਹੀ ਭੇਜ ਦੇਣਾ।
ਚਲ ਕਰ ਕਰ ਬੰਦ ਵੀਡੀਓ, ਤੇਰੇ ਨਾਲ ਚੱਲੀਏ। ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਇੱਕ ਜਨਵਰੀ ਇੱਕ ਤਰੀਕ ਦੋ ਹਜ਼ਾਰ ਛੱਬੀ ਤੇ ਇੱਥੇ ਇਹੋ ਜਿਹੇ ਆਉਂਦੇ ਆ ਗਰਕੇ ਹੋਏ ਬੰਦੇ, ਜਿਹੜੇ ਕਿ ਆਪਣਾ ਪਵਿੱਤਰ ਜਿਹੜਾ ਬਾਣਾ ਵਾ ਉਹਨੂੰ ਕਲੰਕ ਲਾਉਣ ਵਾਸਤੇ ਆ ਫੜਿਆ ਅੱਜ ਇਹਨੂੰ, ਤੇ ਇਹਦਾ ਦਮਾਲਾ ਵੀ ਲਵਾਇਆ ਤੇ ਬਾਣਾ ਵੀ ਲਵਾਇਆ, ਠੀਕ ਆ, ਕਸ਼ਹਿਰਾ ਪਾਇਆ, ਨਾ ਇਹਦੇ ਕੋਲ ਸ਼੍ਰੀ ਸਾਹਿਬ ਆ, ਨਾ ਇਹਦੇ ਕੋਲ ਕੰਘਾ ਵਾ, ਤੇ ਬਾਣਾ ਪਾਇਆ ਨਿਹੰਗ ਸਿੰਘ ਵਾਲਾ। ਤੇ ਕਹਿੰਦਾ ਮੈਂ ਕਿੱਥੇ ਕਿਹੜੇ ਬਾਬਿਆਂ ਦਾ ਨਾਂ ਲੈ ਰਿਹਾ ਸੀ?
ਸੁਰ ਸਿੰਘ ਵਾਲਿਆਂ ਦਾ।
ਨਹੀਂ ਨਹੀਂ ਨਹੀਂ,
ਸੁ- ਸੁਰ ਸਿੰਘ ਵਾਲੇ ਬਾਬਿਆਂ ਦਾ ਨਾਮ ਲੈ ਰਿਹਾ ਹੈ। ਕਹਿੰਦਾ ਮੈਂ ਉਹਨਾਂ ਦੇ ਦਲ ਚੋਂ ਆ। ਤੂੰ ਨਾਂ ਪਹਿਲਾਂ ਲਿਆ ਨੀ ਸੁਰ ਸਿੰਘ ਵਾਲਿਆਂ ਦਾ?
ਉਹ ਮੇਰੀ ਗੱਲ ਸੁਣੋ, ਦਲ ਚੋਂ ਨਹੀਂ, ਉਹਦੇ ਲਾਗੋਂ ਜਿਹੜਾ ਹੀਰੇ ਹੋਣਾ ਦਾ ਭਰਾ ਵਾ ਨਾ।
ਠੀਕ ਆ ਜੀ, ਉਹਨਾਂ ਦਾ ਨਾਮ ਲੈ ਕੇ ਵਰਤਦਾ। ਇੱਥੇ ਇੱਕ ਕੁੜੀ ਦਾ ਬਾਹਰੋਂ ਆਈ ਹੈ ਕੁੜੀ, ਉਹਦਾ ਮੋਬਾਈਲ ਚੱਕ ਕੇ ਭੱਜ ਗਿਆ, ਤੇ ਇੱਕ ਜਣਾ ਹੋਰ ਸੀ, ਉਹ ਇਹ ਤੋਂ ਫਰਾਰ ਹੋ ਗਿਆ। ਪਹਿਲਾਂ ਤਾਂ ਆਪਾਂ ਇਹਦਾ ਬਾਣਾ ਲਵਾਇਆ ਵਾ, ਜਿਹੜਾ ਕਿ ਉਹ ਇਸ ਦੇ ਹੱਕਦਾਰ ਹੈ ਨਹੀਂਗਾ, ਠੀਕ ਆ। ਇੱਥੇ ਆ ਕੇ ਇਹੋ ਇਹੋ ਜਿਹੇ ਗੰਦੇ ਕੰਮ ਚੱਲਦੇ ਨਾ ਦਰਬਾਰ ਸਾਹਿਬ ਦੀ ਹਜ਼ੂਰ ਦੇ ਅੰਦਰ। ਅੱਜ ਵੀ ਗਿਆਨੀ ਗੱਜ ਸਾਹਿਬ ਨੂੰ ਮਿਲ ਕੇ ਆਏ, ਜਥੇਦਾਰ ਸਾਹਿਬ ਨੂੰ, ਤੇ ਇਹੋ ਜਿਹੀਆਂ ਦਿਲੋਂ ਹਰਕਤਾਂ ਹੋ ਰਹੀਆਂ ਇੱਥੇ ਆਪਣੇ, ਤੇ ਇਹਨੂੰ ਆਪਾਂ ਸੁਧਾਰ ਲਈਏ। ਦੇਖੋ ਹੁਣ ਆਪਾਂ ਕੀ ਕਵਾਂਗੇ, ਕਲੰਕ ਆ ਰਿਹਾ ਬਾਣੇ ਨੂੰ, ਤੇ ਜਿਹੜੇ ਬਾਹਰਲੇ ਸਟੇਟ ਤੋਂ ਆਉਂਦੇ ਕੀ ਆਪਣੇ ਬਾਣਿਆਂ ਨੂੰ ਕੀ ਸਮਝਣਗੇ ਕਿ ਭਈ ਬਾਣੇ ਵਾਲੇ ਉੱਥੇ ਦਰਬਾਰ ਸਾਹਿਬ ਜਾ ਕੇ ਚੋਰੀਆਂ ਕਰਦੇ ਆ। ਹੁਣ ਤੂੰ ਉਹਨਾਂ ਘਰੇ ਲੈ ਕੇ ਚੱਲੇਗਾ ਉਹਨੂੰ? ਪਹਿਲਾਂ ਮੈਨੂੰ ਇਹ ਦੱਸ, ਮੋਬਾਈਲ ਕਿਹਦਾ ਖੋਇਆ ਸੀਗਾ?
ਹਾਂਜੀ ਬਾਬਾ ਜੀ। ਮੋਬਾਈਲ ਖੋਇਆ ਨਹੀਂ ਕਿ ਉਹ ਮੁੰਡੇ ਨੇ ਪਤਾ ਨਹੀਂ ਕੱਢਿਆ ਗੁੱਡਿਆ ਹੋਣਾ ਉਹਨਾਂ ਦਾ।
ਹਾਂ,
ਆਪਾਂ ਦੇ ਹੈ ਮੇਰੀ ਗੱਲ ਸੁਣ।
ਮੈਂ ਫੇਰ ਕਹਿੰਦਾ ਕਹਿੰਦਾ ਝੂਠ ਨਾ ਬੋਲੀ, ਮੈਂ ਚਪੇੜਾਂ ਮਾਰ ਮੈਂ ਤੇਰਾ ਬੁਰਾ ਹਾਲ ਕਰ ਦੂੰਗਾ।
ਹਾਂ, ਉਹ ਜਿਹੜਾ
ਆ ਪਿੱਛੋਂ ਤੇਰੀ
ਆ
ਮੁੰਡਾ ਸੀ
ਆਉਣਾ ਹੀ ਪਿੰਨੀ ਤੇ, ਇਹ ਤੇਰੀ ਪਿੰਨੀ ਤੇ ਆਉਣਾ ਹੀ ਆ।
ਡਾਂਗ ਫੜਾਇਆ ਮੈਨੂੰ, ਜੇ ਮੈਂ ਫੇਰ ਕਹਿਤਾ ਹੀ ਆਹ ਵੇਲਾ ਕਹੀ ਤਾਂ
ਉਹ ਜਿਹੜਾ,
ਇਹ ਟੁੱਟਣ ਵਾਲਾ ਨਹੀਂ ਹੂੰ।
ਦਸਤਾ ਹੀ, ਜੇ ਹੁਣ ਤੂੰ ਝੂਠ ਬੋਲਿਆ ਨਾ ਤੇਰੇ ਐਹੀ ਵਰਨਾ ਹੀ।
ਹਾਂਜੀ, ਤੁਸੀਂ ਪੁੱਛੋ। ਨਹੀਂ, ਤੁਸੀਂ ਜੋ ਪੁੱਛੋਗੇ ਅਸੀਂ ਦੱਸਾਂਗੇ।
ਹਾਂ, ਪਹਿਲਾਂ ਮੈਨੂੰ ਦੱਸ ਮੋਬਾਈਲ ਖੋਇਆ ਕਿੱਦਾਂ ਉਹਦਾ?
ਆਪਾਂ ਨਹੀਂ ਖੋਇਆ।
ਕੁੜੀ ਰੋ ਰਹੀ ਸੀਗੀ ਜਿੰਨਾਂ ਦਾ ਤੁਸੀਂ ਫੋਨ ਖੋਇਆ।
ਤੂੰ ਕਿਰਪਾਨ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮੇਰੀ ਗੱਲ ਸੁਣ, ਬਿਨਾਂ ਮਿਆਨ ਤੋਂ ਤੇਰੇ ਕਿਰਪਾਨ ਸੀ ਵੱਡੀ ਤਿੰਨ ਫੁੱਟ ਦੀ, ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ ਸੀ ਕੁੜੀ ਦੇ?
ਨਹੀਂ, ਇਹ ਮੈਂ
ਝੂਠ ਝੂਠ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਜੇ ਤੂੰ ਝੂਠ ਬੋਲਿਆ ਤਾਂ ਡਾਂਗ ਬੜੀ ਫਿਰਨੀ ਓ।
ਮੈਂ ਬਾਬਾ ਜੀ ਤੁਹਾਨੂੰ ਦੱਸਣ ਲੱਗਾ, ਆ ਵੇਲੋ ਬਾਬਾ ਜੀ, ਉਹ ਉਹ ਮੁੰਡੇ ਨੇ
ਹਾਂ ਦੱਸ, ਤੂੰ ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ ਮਾਰੀ?
ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮਾਰਨ ਨਹੀਂ ਲੱਗਾ ਸੀ, ਐ ਮੈਂ ਕੀਤਾ ਸੀ ਬਸ।
ਹਾਂ, ਫੇਰ ਕਿਉਂ ਕੀਤਾ? ਤੂੰ ਸਾਰੀ ਕੁੜੀਆਂ ਤੇ ਕਿਰਪਾਨਾਂ ਮਾਰੇਗਾ?
ਤੁਸੀਂ ਬਦਨਾਮ ਡੇ ਕਰਨਾ,
ਨਹੀਂ ਨਹੀਂ, ਸੌ ਬਾਬਾ ਜੀ।
ਫੇਰ ਬਾਣਾ ਤੈਨੂੰ ਬਾਣਾ ਪਵਾਇਆ ਕਿਹਨੇ ਆ?
ਤੁਸੀਂ ਭੈਣ ਬਦਨਾਮ ਡੇ ਜੇ ਕਰਨਾ।
ਹਾਂਜੀ, ਉਹ ਮੁੰਡੇ ਨੇ।
ਬਾਣਾ ਕਿਹਨੇ ਪਵਾਇਆ ਤੈਨੂੰ? ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਹਾਂ,
ਤੇ ਬਾਣਾ ਪਾ ਗਿਆ, ਬਾਣਾ ਪਾ ਕੇ ਤੇ ਤੂੰ ਚੋਰੀਆਂ ਕਰਨੀਆਂ ਵਾ?
ਪਤਾ ਨਹੀਂ।
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ ਕਿੱਦਾਂ ਮਿਲਿਆ ਤੈਨੂੰ
ਨਹੀਂ, ਉਹਨਾਂ ਨੇ
ਇਹ
ਬਾਣਾ? ਹੈ,
ਉਹਨੇ ਉਹਨੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਪਵਿੱਤਰ ਚੀਜ਼ ਆ,
ਉਹਦਾ ਨਾਮ ਕੀ ਆ?
ਹਾਂਜੀ, ਸਿੰਮਾ ਵਾ ਤੇ ਓਦਾਂ ਪਤਾ ਨਹੀਂ ਸਿਮਰਨ ਪਾਲ ਲੈਂਦੇ ਉਹਦਾ ਨਾਂ।
ਨਾਮ ਕੀ ਉਹਦਾ? ਤੇ ਤੈਨੂੰ ਸਾਰਾ ਪੂਰਾ ਚੰਗੀ ਦਾ ਨਾਮ ਹੀ ਨਹੀਂ ਪਤਾ।
ਨਹੀਂ, ਓਦਾਂ ਸਿੰਮਾ ਆਂਦੇ।
ਪਿੰਡ ਦਾ ਨਾਂ ਪੁੱਛ।
ਤੇਰਾ ਨਾਮ ਕੀ ਆ?
ਮੇਰਾ ਨਾਂ ਵਰੁਣ ਹੈ ਤੇ ਓਦਾਂ ਮੇਰਾ ਪ੍ਰਥਮ।
ਰੇ- ਰੇਨਾ ਕਿੱਥੇ ਆ ਤੂੰ?
ਹਾਂਜੀ, ਮੈਂ ਕੋਟ ਖਾਲਸਾ।
ਤੇਰੇ ਪਾ- ਬਾ- ਬਾਪੂ ਦਾ ਨਾਂ ਕੀ ਆ?
ਗੁਰਪ੍ਰੀਤ ਸਿੰਘ।
ਸੰਗਤ ਜੀ ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਪਏ ਦਰਬਾਰ ਸਾਹਿਬ ਦੀ ਹਜ਼ੂਰ ਦੇ ਅੰਦਰ, ਇੰਨਾ ਜ਼ਿਆਦਾ ਗੰਦ ਪਿਆ ਨਾ। ਹੁਣ ਆਪਾਂ ਕੁੜੀ ਦਾ ਮੋਬਾਈਲ ਆ ਜਿਹੜਾ ਉਹ ਵੀ ਦਵਾਵਾਂਗੇ, ਲੈ ਕੇ ਜਾਂਦੇ ਆ ਇਹਨੂੰ ਇਹਦੇ ਘਰੇ ਤੇ ਮੁੰਡੇ ਦੇ ਘਰੇ। ਤੇ ਜੇ ਤੂੰ ਨਾ ਦਵਾਇਆ ਨਾ, ਤੇਰੇ ਡਾਂਗ ਵੇਲਾ ਫਿਰਨੀ ਬੜੀ ਓ, ਯਾਦ ਕਰੇਗਾ ਤੂੰ,
ਉੱਥੋਂ ਫਿਰਦੀ ਹੋਣੀ ਆ।
ਨਹੀਂ, ਮੈਂ ਬਾਬਾ ਮੈਂ ਬਾਬਾ ਜੀ ਮੈਂ।
ਠੀਕ ਹੈ ਨਾ? ਸੰਗਤ ਜੀ ਆਪਾਂ ਇਹੋ ਜਿਹੇ ਬੰਦਿਆਂ ਤੋਂ ਬਚਾ ਲਈਏ ਦਰਬਾਰ ਸਾਹਿਬ ਦੀ ਹਜ਼ੂਰ ਤੇ ਜਿੰਨਾ ਗੰਦ ਪਾਇਆ ਨਾ।